ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਕਾਰ ਬਾਜ਼ਾਰ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਦੋ ਹਜ਼ਾਰ ਪੰਦਰਾਂ ਆਈ ਟਵੰਟੀ ਅਲਾਈਟ ਸਪੋਰਟਸ ਮਾਡਲ ਲੈ ਕੇ ਆ ਗਿਆ ਜੀ। ਕਾਰ ਦੇ ਵਿੱਚ ਕੁਆਲਿਟੀ ਤੁਹਾਨੂੰ ਮਿਲੇਗੀ, ਜਿੱਦਾਂ ਚੰਗੀ ਕਾਰ ਲੈਂਦੇ ਆ ਨਾ ਜੀ ਆਪਾਂ, ਜਿਹਦੀ ਲਾਈਫ ਹੁੰਦੀ ਹੈ ਪੰਜ ਛੇ ਸਾਲ ਬਿਨਾਂ ਕੋਈ ਹੱਥ ਪੱਲਾ ਮਰਵਾਏ ਤੋਂ, ਉਹ ਕਾਰ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਦੋ ਹਜ਼ਾਰ ਪੰਦਰਾਂ ਮਾਡਲ ਹੈ। ਕਾਰ ਦੇ ਵਿੱਚ ਕੁਆਲਿਟੀ ਹੋਊਗੀ। ਕਾਰ ਦਾ ਫਰੇਮ ਜਿਹੜਾ ਹੋਊਗਾ ਤਕਰੀਬਨ ਨਾਲ ਦਾ ਹੋਊਗਾ, ਐਪਰੋਨ ਪਿੱਲਰ ਸੀਲਡ ਹੋਣਗੇ ਤੇ ਜਿਹੜੀ ਇੰਜਨ ਗੇਅਰ ਦੀ ਵੀ ਜਿੰਨਾ ਜਿੱਦਾਂ ਕਹਿ ਦਿੰਨੇ ਆ ਵੀ ਕਾਰ ਖਰੀ ਹੋਊਗੀ। ਚੈੱਕ ਕਰਾਓ ਜੀ ਕਾਰ, ਬਿਲਕੁਲ ਖਰਾ ਇੰਜਨ ਹੋਊਗਾ। ਤੇ ਬਾਈ ਜੀ ਕਾਰ ਬਾਜ਼ਾਰ ਦੀ ਕੁਆਲਿਟੀ ਜਿਹੜੀ ਹੈ ਤੁਹਾਨੂੰ ਅਸੀਂ ਨਾਲ ਦੇਵਾਂਗੇ, ਟਰਸਟ ਦੇਵਾਂਗੇ ਤੇ ਕਾਰ ਦੀ ਨਾਲ ਲਿਖਤ ਵਾਰੰਟੀ ਵੀ ਦਿਆਂਗੇ ਸਾਲ ਡੇਢ ਸਾਲ ਦੀ ਕਿ ਇੰਜਨ ਗੇਅਰ ਤੁਹਾਨੂੰ ਕਦੇ ਖਰਾਬ ਨਹੀਂ ਕਰੂਗਾ ਛੋਟੇ ਬਜਟ ਦੇ ਵਿੱਚ। ਤੇ ਛੋਟੇ ਬਜਟ ਦੇ ਵਿੱਚ ਜਿਹੜੀ ਕਾਰ ਦੇ ਰਹੇ ਆ, ਮੈਂ ਕਹਿੰਦਾ ਜੀ ਬਹੁਤ ਵਧੀਆ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਟਾਈਮ ਪਾਸ ਕਰ ਦੇਣਾ ਆਪਾਂ। ਲੈ ਜਾਓ ਕਾਰ ਬਾਈ ਜੀ ਕਾਰ ਬਾਜ਼ਾਰ ਤੋਂ। ਤੇ ਕਾਰ ਦੇ ਟਾਇਰ ਵੀ ਜਿੱਦਾਂ ਕਹਿੰਦੇ ਆ ਨਵਿਆਂ ਵਰਗੇ ਨੇ। ਚੰਗੀ ਕਾਰ ਲੈਣ ਲਈ ਸਾਡੇ ਨਾਲ ਸੰਪਰਕ ਕਰੋ, ਉੱਪਰ ਨੰਬਰ ਦੇ ਰੱਖਿਆ। ਕਾਰ ਦੀਆਂ ਫੋਟੋਆਂ ਚੈੱਕ ਕਰਨੀ ਹੈ, ਉੱਪਰ ਬਾਈ ਜੀ ਕਾਰ ਪੁਆਇੰਟ ਸ਼ੋ ਹੋ ਰਿਹਾ, ਫੇਸਬੁੱਕ ਤੇ ਪੇਜ ਹੈ ਆਪਣਾ, ਉੱਥੇ ਜਾ ਕੇ ਕਾਰ ਦੀਆਂ ਤੁਸੀਂ ਫੋਟੋਆਂ ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਲਓ, ਸ਼ੇਅਰ ਕਰਕੇ ਕਮੈਂਟ ਦੇ ਵਿੱਚ ਨੰਬਰ ਛੱਡ ਲਓ। ਟੌਪ ਦੇ ਸ਼ੇਅਰ ਕਰਨ ਵਾਲੇ ਜਿਹੜੇ ਪੰਜ ਹੋਣਗੇ, ਉਹਨਾਂ ਨੂੰ ਸਮਾਰਟ ਵਾਚ ਦੇਣੀ ਹੈ। ਤੇ ਜਿਹੜੇ ਆਪਣੇ ਲੱਕੀ ਡਰਾ ਦੇ ਰਾਹੀਂ ਪਹਿਲਾਂ ਆਪਾਂ ਆਈਫੋਨ ਦਿੱਤਾ ਸੀਗਾ ਤੇ ਹੁਣ ਤਿੰਨ ਗ੍ਰਾਮ ਸੋਨੇ ਦੀ ਮੁੰਦਰੀ ਕੱਢਣੀ ਹੈ ਇੱਕ ਮਿਲੀਅਨ ਤੇ ਜੀ।